ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੁਰਦੁਆਰਾ ਗੰਗਸਰ ਸਾਹਿਬ ਕਰਤਾਰਪੁਰ ਸਾਹਿਬ ਵਿਖੇ ਖੜ੍ਹੇ ਹਾਂ, ਜੋ ਜਲੰਧਰ ਜ਼ਿਲ੍ਹੇ ਵਿੱਚ ਸਥਿਤ ਹੈ। ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਆਪਾਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇਹ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਗੁਰੂ ਅਰਜਨ ਦੇਵ ਜੀ ਦਾ ਇਤਿਹਾਸਿਕ ਗੁਰਦੁਆਰਾ ਹੈ। ਇੱਥੇ ਪੰਡਿਤ ਵਿਸਾਖਾ ਰਾਮ ਜੀ ਜੋ ਮਤਲਬ ਗੁਰੂ ਸਾਹਿਬ ਨਾਲ ਜਿੱਦ ਕਰਨ ਲੱਗੇ ਕਿ ਮੈਂ ਹਰਿਦੁਆਰ ਵਿਖੇ ਗੰਗਾ ਨਹਾ ਕੇ ਆਉਣਾ, ਤਾਂ ਗੁਰੂ ਸਾਹਿਬ ਕਹਿੰਦੇ, ਜੇ ਤੂੰ ਗੰਗਾ ਨਹਾਉਣ ਚੱਲੇ ਆ ਤਾਂ ਇਹ ਲੋਟਾ ਲੈ ਜਾ ਤੇ ਮੇਰੇ ਲਈ ਵੀ ਜਲ ਲੈ ਕੇ ਆਈਂ ਗੰਗਾ ਦੇ ਵਿੱਚੋਂ। ਤਾਂ ਉਹ ਜੋ ਲੋਟਾ ਸੀਗਾ ਉਹ ਵਿਸਾਖਾ ਰਾਮ ਤੋਂ ਪਾਣੀ ਦੇ ਵਿੱਚ ਰੁੜ੍ਹ ਗਿਆ ਗੰਗਾ ਦੇ ਵਿੱਚ। ਤੇ ਉਸ ਤੋਂ ਬਾਅਦ ਜੋ ਗੁਰੂ ਜੀ ਨੇ ਇੱਥੇ ਖੂਹ ਦੀ ਖੁਦਵਾਈ ਕਰਾਈ ਤਾਂ ਉਹੀ ਲੋਟਾ ਉਹਨਾਂ ਨੂੰ ਇੱਥੇ ਖੂਹ ਦੇ ਵਿੱਚੋਂ ਮਿਲਿਆ ਤੇ ਗੁਰੂ ਸਾਹਿਬ ਜੀ ਨੇ ਵਰ ਦਿੱਤਾ ਕਿ ਜੋ ਇਸ ਖੂਹ ਦੇ ਪਾਣੀ ਦੇ ਨਾਲ ਇਸ਼ਨਾਨ ਕਰੇਗਾ, ਉਸਦੇ ਚਮੜੀ ਰੋਗ ਆਦਿ ਮਾਨਸਿਕ ਰੋਗ ਸਭ ਦੂਰ ਹੋਣਗੇ, ਜੋ ਅੱਜ ਵੀ ਇੱਥੇ ਚੱਲ ਰਿਹਾ ਤੇ ਗੁਰਦੁਆਰਾ ਸਾਹਿਬ ਦਾ ਇਹੀ ਇਤਿਹਾਸ। ਹਾਂਜੀ ਵੀ ਪ੍ਰਸ਼ਾਦਾ ਪਾਣੀ ਛਕ ਕੇ ਗੁਰਦੁਆਰਾ ਸਾਹਿਬ ਤੋਂ ਕੱਪੜੇ ਵਗੈਰਾ ਸਮਾਨ ਆਪਦਾ ਬੰਨ੍ਹ ਕੇ ਸਾਰਾ ਤਿਆਰੀ ਹੋ ਗਈ ਹੈ ਵੀ ਚੱਲੀਆਂ ਸੰਗਤਾਂ। ਕਿਉਂ ਵੀ ਤਿਆਰੀ ਆ?
ਹਾਂ ਬਈ, ਤਿਆਰੀ।
ਜਲੰਧਰ ਲੰਘ ਆਏ ਆ ਬਈ, ਗਰਮੀ ਪੂਰੀ ਫੁੱਲ ਆ ਗਿਆ, ਮੁੰਡੇ ਦੇ ਬੈਗ ਨਹੀਂ ਲੋਟ ਆਉਂਦੇ, ਪਿੱਛੋਂ ਰੱਸੀਆਂ ਲਈਆਂ ਸੀਗੀਆਂ, ਸੈੱਟ ਕਰਕੇ ਬੰਨ੍ਹ ਲਏ ਆ। ਗਰਮੀ ਬਹੁਤ ਆ, ਸਿਰਾ ਹੋਇਆ ਪਿਆ। ਦੇਖਦੇ ਆ ਅੱਗੇ, 20 ਕਿਲੋਮੀਟਰ ਆਏ ਆ ਅਜੇ ਬਸ। ਪੰਪ ਤੇ ਰੁਕੇ ਸੀਗੇ 10 ਮਿੰਟ ਲਈ, ਪਾਣੀ ਪੂਣੀ ਪੀ ਕੇ ਤੇ ਇਸ ਤੋਂ ਬਾਅਦ 10 ਮਿੰਟ ਕਰਕੇ ਤੇ ਫਿਰ ਚੱਲਦੇ ਆਂ। ਆਹ ਮੁੰਡਾ ਵੀ ਗਰਮੀ ਮੰਨੀ ਜਾਂਦਾ। ਜੀ ਬਈ ਆਪਾਂ ਪਹੁੰਚ ਚੁੱਕੇ ਹਾਂ ਫਗਵਾੜੇ ਤੇ ਇੱਥੇ ਆਪਾਂ ਸਟਾਪ ਲਿਆ ਸੀਗਾ, ਕੇਲੇ ਕੂਲੇ ਖਾ ਲਏ ਆ ਤੇ ਹੁਣ ਆਪਣਾ 70 ਕਿਲੋਮੀਟਰ ਰਹਿ ਗਿਆ ਅਨੰਦਪੁਰ ਸਾਹਿਬ। ਆਪਣਾ ਅੰਦਾਜ਼ਾ ਹੈਗਾ ਵੀ ਆਪਾਂ 7:30 ਜਾਂ 8 ਵਜੇ ਤੱਕ ਪਹੁੰਚ ਜਾਂਗੇ। ਬਸ ਇਸ ਤੋਂ ਬਾਅਦ ਹੁਣ ਬ੍ਰੇਕ ਘੱਟ ਲਵਾਂਗੇ ਤੇ ਖਿੱਚਦੇ ਆਂ ਸਾਈਕਲ ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆਂ। ਆਹ ਬੈਠਾ ਚੋਬਰ, ਤਿਆਰ ਆ ਬਈ?
ਤਿਆਰ ਆ ਬਈ।
ਚੱਲ ਫਿਰ ਚੱਲੀਏ।
ਚੱਲ।
ਹਾਂਜੀ ਬਈ, 5 ਵੱਜ ਚੁੱਕੇ ਆ ਤੇ ਹਜੇ 54 ਕਿਲੋਮੀਟਰ ਪਿਆ। ਆਪਣੀ ਨੰਬਰ ਪਲੇਟ ਥੋੜ੍ਹੀ ਜਿਹੀ ਢਿੱਲੀ ਸੀਗੀ ਤੇ ਉਹ ਬਾਈ ਹੁਣਾਂ ਤੋਂ ਆਪਾਂ ਵੈਲਡਿੰਗ ਕਰਾ ਕੇ ਲਿਆਂਦੀ ਹੈ। ਬਾਈ ਹੁਣਾਂ ਨੇ ਕੋਈ ਪੈਸਾ ਨਹੀਂ ਲਿਆ, ਬਾਈ ਕਹਿੰਦੇ ਤੁਸੀਂ ਯਾਤਰਾ ਤੇ ਚੱਲੇ ਆ। ਸੋ ਬਾਈ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਬਾਈ।